ਮੁੱਖ ਮੰਤਰੀ ਸਿਹਤ ਬੀਮਾ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਕਾਰਡ ਬਣਨੇ ਸ਼ੁਰੂ ਹੋ ਗਏ ਨੇ, ਪਰ ਹਾਲੇ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਕਾਰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਕਵਰ ਕੀਤੀਆਂ ਜਾਣਗੀਆਂ ਤੇ ਕਿਹੜੇ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਇਆ ਜਾਵੇਗਾ ਅਤੇ ਇਸ ਕਾਰਡ ਨੂੰ ਕਿਵੇਂ ਬਣਾਇਆ ਜਾਵੇਗਾ, ਕਿਹੜੇ-ਕਿਹੜੇ ਜਿਹੜੇ ਕਿ ਪ੍ਰੂਫ ਲੱਗਣੇ ਜ਼ਰੂਰੀ ਹੋਣਗੇ ਤੇ ਕੌਣ-ਕੌਣ ਇਸ ਕਾਰਡ ਨੂੰ ਬਣਾ ਸਕਦਾ। ਤਾਂ ਤੁਹਾਨੂੰ ਇਸ ਪੂਰੇ ਮਾਮਲੇ ਦੀ ਡਿਟੇਲ ਸਾਂਝੀ ਕਰਦੇ ਹਾਂ। ਵੀਡੀਓ ਨੂੰ ਦੇਖਣ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਜਿਹੜੀ ਜਾਣਕਾਰੀ ਹੈ ਉਹ ਪਹੁੰਚਦੀ ਹੋ ਜਾਵੇ ਤੇ ਲੋਕ ਆਪਣਾ ਕਾਰਡ ਸਮੇਂ ਸਿਰ ਬਣਾ ਲੈਣ। ਦੱਸ ਦਈਏ ਕਿ ਡਾਕਟਰ ਅਤੇ MS Neetu Kakkar ਨੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਯੋਜਨਾ ਦੇ ਸਰਕਾਰੀ ਅਤੇ ਪ੍ਰਾਈਵੇਟ ਪੈਨਲਡ ਹਸਪਤਾਲ ਸ਼ਾਮਲ ਕੀਤੇ ਗਏ ਨੇ। ਯੋਜਨਾ ਦੇ ਵਿੱਚ 2500 ਤੋਂ ਵੱਧ ਸਰਜਰੀਆਂ, ਬਿਮਾਰੀਆਂ ਕਵਰ ਕੀਤੀਆਂ ਜਾਣਗੀਆਂ। ਇਸ ਦੇ ਵਿੱਚ ਡਿਲੀਵਰੀ ਨਾਰਮਲ ਜਾਂ ਫਿਰ ਸਿਜ਼ੇਰੀਅਨ, ਕੈਂਸਰ ਦਾ ਇਲਾਜ, ਕਿਡਨੀ ਦੀਆਂ ਬਿਮਾਰੀਆਂ, ਡਾਇਲਸਿਸ, ਐਕਸੀਡੈਂਟ ਅਤੇ ਟਰੋਮਾ ਕੇਸ ਸਮੇਤ ਹਰ ਕਿਸਮ ਦਾ ਇਲਾਜ ਸ਼ਾਮਿਲ ਹੈ। ਰਜਿਸਟ੍ਰੇਸ਼ਨ ਦੇ ਲਈ 18 ਸਾਲ ਤੋਂ ਵੱਧ ਉਮਰ ਵਾਲੇ ਵਿਅਕਤੀਆਂ ਨੂੰ ਆਧਾਰ ਕਾਰਡ ਅਤੇ ਵੋਟਰ ਕਾਰਡ ਲੋੜੀਂਦੇ ਨੇ, ਜਦਕਿ 18 ਸਾਲ ਤੋਂ ਘੱਟ ਉਮਰ ਵਾਲਿਆਂ ਦੇ ਲਈ ਆਧਾਰ ਕਾਰਡ ਅਤੇ ਜਨਮ ਸਰਟੀਫਿਕੇਟ ਲਾਜ਼ਮੀ ਹੋਵੇਗਾ। ਕਿਸੇ ਵੀ ਕਿਸਮ ਦਾ ਆਮਦਨ ਸਰਟੀਫਿਕੇਟ ਜਾਂ ਹੋਰ ਦਸਤਾਵੇਜ਼ ਨਹੀਂ ਮੰਗੇ ਜਾਣਗੇ। ਰਜਿਸਟ੍ਰੇਸ਼ਨ ਹੋਣ ਤੋਂ ਬਾਅਦ ਮਰੀਜ਼ ਸਿਰਫ ਰਜਿਸਟ੍ਰੇਸ਼ਨ ਨੰਬਰ ਦੇ ਆਧਾਰ ਤੇ ਤੁਰੰਤ ਇਲਾਜ ਕਰਵਾ ਸਕਦਾ। ਹੋਰ ਕੀ ਕੁਝ ਚਾਹੀਦਾ, ਕਿਵੇਂ ਆਪਣੇ ਕਾਰਡ ਦੇ ਪ੍ਰਿੰਟ ਲੈ ਕੇ ਜਾਣੇ ਨੇ ਤੇ ਕਿਵੇਂ ਇਸ ਯੋਜਨਾ ਦਾ ਫਾਇਦਾ ਮਿਲੇਗਾ, ਆਓ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਹੈ, ਇਹ ਸਕੀਮ ਸਾਰਿਆਂ ਵਾਸਤੇ ਸ਼ੁਰੂ ਹੋਈ ਹੈ। ਇਹਦੇ 'ਚ ਕੋਈ ਅਮੀਰ ਗਰੀਬ ਦਾ ਕੋਈ ਭੇਦਭਾਵ ਨਹੀਂ ਕੀਤਾ ਗਿਆ। ਇਹਦੇ ਸਿਰਫ ਇੱਕੋ ਹੀ ਸਕੀਮ ਹੈ, ਸਾਰੇ ਹਿਊਮਨਸ ਵਾਸਤੇ, ਸਾਰੇ ਵਿਅਕਤੀਆਂ ਵਾਸਤੇ ਇਹ ਸਕੀਮ ਲਾਗੂ ਕੀਤੀ ਗਈ ਹੈ। ਇਹਦੇ ਵਿੱਚ 10 ਲੱਖ ਦਾ ਇੱਕ ਪੈਕੇਜ ਹੈ ਜਿਹੜਾ ਸਾਰੀ ਫੈਮਿਲੀ ਨੂੰ ਦਿੱਤਾ ਜਾਏਗਾ। ਇਹ ਐਨੂਅਲ ਪੈਕੇਜ ਹੋਏਗਾ। 10 ਲੱਖ ਦਾ ਫਾਇਦਾ ਕੋਈ ਵੀ ਫੈਮਿਲੀ ਮੈਂਬਰ ਅਗਰ ਬਿਮਾਰ ਹੁੰਦਾ ਤਾਂ ਉਹ ਫ੍ਰੀ ਆਫ ਕੋਸਟ ਹੋਸਪਿਟਲ ਵਿੱਚੋਂ ਲੈ ਸਕਦਾ। ਅਤੇ ਇਹਦੇ ਵਾਸਤੇ ਇੱਕ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਰਜਿਸਟ੍ਰੇਸ਼ਨ ਵਿੱਚ ਇੱਕ ਤਾਂ ਵੋਟਰ ਕਾਰਡ ਚਾਹੀਦਾ ਅਤੇ ਇੱਕ ਆਧਾਰ ਕਾਰਡ ਚਾਹੀਦਾ। ਪ੍ਰੈਜੈਂਟਲੀ ਇਹ 22 ਤੋਂ ਇਹਦਾ ਇਨੋਗ੍ਰੇਸ਼ਨ ਹੋਇਆ ਸੀ ਅਤੇ ਇਹ ਨਾਲ ਦੀ ਨਾਲ ਹੀ ਇਹਨਾਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ ਅਤੇ ਇਹ ਕਾਰਡ ਰਜਿਸਟਰ ਹੋਣ ਤੋਂ ਬਾਅਦ ਕੁਝ ਹੀ ਦਿਨਾਂ ਵਿੱਚ ਐਕਟੀਵੇਟ ਹੋ ਜਾਣਗੇ। ਪਰ ਜਿਹੜੇ ਆਲਰੇਡੀ ਆਯੁਸ਼ਮਾਨ ਕਾਰਡ ਚੱਲ ਰਹੇ ਨੇ, ਜਿਹੜੇ 5 ਲੱਖ ਦੇ ਸੀ, ਉਹਨਾਂ ਦੀ KYC ਜਦੋਂ ਅਪਡੇਟ ਕੀਤੀ ਜਾਂਦੀ ਹੈ ਤਾਂ ਉਹ 10 ਲੱਖ ਵਿੱਚ ਆਪਣੇ ਆਪ ਕਨਵਰਟ ਹੋ ਰਹੇ ਨੇ। ਅਤੇ ਇਹ ਸਕੀਮ ਆਲਰੇਡੀ ਸਾਡੇ ਹੋਸਪਿਟਲ ਵਿੱਚ ਕੁਝ ਮਰੀਜ਼ਾਂ ਦੀ 10 ਲੱਖ ਵਾਲੀ ਸ਼ੁਰੂ ਹੋ ਗਈ ਹੈ ਅਤੇ ਮਰੀਜ਼ ਇਸ ਚੀਜ਼ ਨੂੰ ਦੇਖ ਕੇ ਕਾਫੀ ਖੁਸ਼ ਹਾਲਾਤ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਕੋਈ ਘਰੋਂ ਖਰਚਾ ਨਹੀਂ ਕਰਨਾ ਪਏਗਾ, ਉਹਨਾਂ ਦਾ ਕੋਈ ਐਕਸਪੈਂਡੀਚਰ ਨਹੀਂ ਹੋਏਗਾ।
ਜਿਵੇਂ ਮੈਡਮ, ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਬੈਨੀਫਿਟ ਮਿਲੂਗਾ ਇੱਕ, ਜਿਹੜੇ ਹੁਣ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਾਰੇ ਹੀ ਤਿੰਨਾਂ ਆਪਣੇ ਕਸਬਿਆਂ ਦੇ ਵਿੱਚ। ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਜਾ ਕੇ ਜਿਹੜੇ ਮਰੀਜ਼ ਆਪਦਾ ਬੈਨੀਫਿਟ ਲੈ ਸਕਦੇ ਆ ਪੂਰੇ ਫਰੀਦਕੋਟ ਜ਼ਿਲ੍ਹੇ 'ਚ?
ਇਹ ਸਾਡੇ ਜੀਜੀਐਸ ਵਿੱਚ ਇੱਕ ਤਾਂ ਸ਼ੁਰੂ ਹੋਈ ਹੈ, ਇੱਕ ਸਿਵਲ ਹੋਸਪਿਟਲ ਸ਼ੁਰੂ ਹੋਈ ਹੈ, ਇੱਕ ਮੈਨੂੰ ਲੱਗਦਾ ਬਿਮਲ ਗਰਗ, ਡਾਕਟਰ ਬਿਮਲ ਗਰਗ ਦੇ ਹੋਸਪਿਟਲ ਵਿੱਚ ਵੀ ਸ਼ੁਰੂ ਹੋਈ ਹੈ ਅਤੇ ਕੁਛ ਪ੍ਰਾਈਵੇਟ ਹੋਸਪਿਟਲਸ ਹੈਗੇ ਨੇ। ਆਲਮੋਸਟ 90 ਟੂ 95% ਜਿਹੜੇ ਪ੍ਰਾਈਵੇਟ ਹੋਸਪਿਟਲ ਨੇ, ਉੱਥੇ ਇਹ ਸਕੀਮ ਸ਼ੁਰੂ ਕੀਤੀ ਗਈ ਹੈ।
ਲੋਕਾਂ ਨੇ ਕਾਰਡ ਬਣਾਉਣੇ ਸ਼ੁਰੂ ਕਰਤੇ ਔਰ ਜੇ ਕਾਰਡ ਬਣਾਉਣੇ ਚਾਹਣ ਤਾਂ ਕਿੱਥੇ ਜਾ ਕੇ ਬਣਾ ਸਕਦੇ?
ਹਾਂ, ਇਹ ਕਾਰਡ ਬਣਨੇ ਸ਼ੁਰੂ ਹੋ ਗਏ ਨੇ। ਸਾਡੇ ਇੱਥੇ ਜੀਜੀਐਸ ਮੈਡੀਕਲ ਕਾਲਜ ਵਿੱਚ ਹੀ ਸੀਆਰ ਕਾਊਂਟਰ 'ਤੇ ਇਹ ਕਾਰਡਸ ਬਣ ਰਹੇ ਨੇ। ਇਹ ਸਵੇਰ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਆਲਮੋਸਟ 5 ਵਜੇ ਤੱਕ ਇਹ ਕਾਰਡ ਰੂਟੀਨ ਵਿੱਚ ਬਣ ਰਹੇ ਨੇ। ਸਾਡੇ ਕੋਲ ਵਲੰਟੀਅਰ ਆ ਰਹੇ ਨੇ ਜਿਨ੍ਹਾਂ ਨੂੰ ਇਹ ਮਸ਼ੀਨਾਂ ਡਿਸਟਰੀਬਿਊਟ ਕੀਤੀਆਂ ਗਈਆਂ ਨੇ ਅਤੇ ਜਿਹੜੇ ਵੀ ਉਸ ਦੌਰਾਨ 9 ਤੋਂ 5 ਦੇ ਦੌਰਾਨ ਜਿਹੜੇ ਵੀ ਮਰੀਜ਼ ਕਰਾਉਣਾ ਚਾਹੁੰਦੇ ਨੇ ਜਾਂ ਪੇਸ਼ੈਂਟਸ ਦੇ ਅਟੈਂਡੈਂਟਸ ਵੀ ਕਰਾਉਣਾ ਚਾਹੁੰਦੇ ਨੇ ਜਾਂ ਕੋਈ ਹੋਰ ਹੋਸਪਿਟਲ ਦੇ ਇੰਪਲੋਇਜ਼ ਕਰਾਉਣਾ ਚਾਹੁੰਦੇ ਨੇ, ਉਹ ਸਾਰੇ ਰਜਿਸਟਰ ਕਰਵਾ ਸਕਦੇ ਨੇ। ਅਤੇ ਇਹਦੇ ਰਜਿਸਟ੍ਰੇਸ਼ਨ ਦੇ ਮੈਂ ਬਾਰ ਬਾਰ ਇਹੀ ਦੱਸ ਰਹੀ ਹਾਂ, ਦੋ ਹੀ ਚੀਜ਼ਾਂ ਚਾਹੀਦੀਆਂ ਨੇ, ਆਧਾਰ ਕਾਰਡ ਅਤੇ ਵੋਟਰ ਕਾਰਡ, ਅਤੇ ਰਜਿਸਟਰ ਤੋਂ ਬਾਅਦ ਇਹ ਕਾਰਡ ਬਣ ਕੇ ਆ ਜਾਣਗੇ।
ਸੋ ਦੱਸ ਦਈਏ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਪੰਜਾਬ ਸਰਕਾਰ ਦੀ ਦੇਸ਼ ਦੀ ਸਭ ਤੋਂ ਵੱਡੀ ਸਿਹਤ ਯੋਜਨਾ, ਜੋ ਹਰ ਪਰਿਵਾਰ ਲਈ ਵੱਡੀ ਰਾਹਤ ਸਾਬਤ ਹੋਵੇਗੀ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।